ਆਸ ਬੇਨਤੀ ਜੋਤਰੀ ਮੇਕਰ ਕੇ ਪਰਿਵਾਰ ਕਨੇਤਾਣ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਵਨ ਪਵਿੱਤਰ ਅਸਥਾਨ ਤਾਨ ਤਨ ਗੁਰਦੁਆਰਾ ਕੌਲ ਸਰ ਸਾਹਿਬ ਜੀ ਦੇ ਪਾਵਨ ਗੁਰਬਾਣੀ ਦਾ ਫਰਮਾਨ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਉਹ ਦਿਨੀ ਆਪਣੀ ਸੇਧਮਾ ਵਾਂਕਣ ਨੂੰ ਸਾਥ ਤੇ ਪਾਸ਼ਾ ਇਸ ਸੰਗਤਾਂ ਵੱਲੋਂ ਜੋ ਪੰਜਾਬ ਦਾ ਸੱਚੇ ਪਾਸ਼ਾ ਜੀ ਗਾਇਕੀ ਰਾਜ ਵਿੱਚ ਬੰਦਾ ਉਹ ਦੇਰ ਰੋਗਤਾ ਤਾਂ ਦਰੁਸਤੀਵਾਦ ਅਰਦਾਸ ਬੇਨਤੀ ਕੀਤੀ ਜੇ ਕਿਰਪਾ ਜੀ ਪਾਸ਼ਾ ਜੀ ਦੇ ਰੋਗਤਾ ਤਾਂ ਦਰੁਸਤੀ ਬਖਸ਼ੋ ਕਸ਼ਟ ਤੋਂ ਨਿਵਰਤ ਕਰੋ ਚੜਦੀ ਕਲਾ ਬਖਸ਼ੋ ਸਮੂਹ ਕਾਜ ਦਾਸ ਕਰਨੇ ਰੋਗੀ ਕਾਪਰੋ ਖੰਡੋ ਰੋਗ ਕਿਰਪਾ ਕਰੋ ਰੋਗਤ ਨਿਵਰਤ ਕਰੋ ਸੇ ਪਾਸ਼ੇ ਸਮੂਹ ਸੰਗਤਾਂ ਦੇ ਪਾਵਨ ਸਥਾਨਾਂ ਤੇ ਆ ਕੇ ਅਰਦਾਸ ਬੇਨਤੀ ਕੀਤੀ ਜਾਂਦੀ ਏ ਕਿਰਪਾ ਕਰੋ ਰਾਜਵ ਜਵੰਦਾਂ ਨੂੰ ਦੇ ਰੋਗਤਾ ਤੰਦਰੁਸਤੀ ਬਖਸ਼ਣੀ ਚੜਦੀ ਕਲਾ ਬਖਣੀ ਯੰਗ ਸੰਗਸਾਈ ਹੋਣਾ ਕਿਰਪਾ ਕਰੀ ਸੋਕ ਸ਼ਾਂਤੀ ਆਪਣੇ ਘਰ ਵਿਖੇ ਆਵੇ ਚੜਦੀ ਕਲਾ ਬਖ ਅਰਦਾਸ ਸਮੂਹ ਕਾਜ ਦਾਸ ਕਰਨੇ ਯੰਗ ਸੰਗਸਾਈ ਹੋਣਾ ਹਰ ਮੈਦਾਨ ਫਤਿਹ ਕਰਨੀ ਸਹੀ ਪਿਆਰੇ ਮੇਲ ਜਿੰਨਾ ਮਲੇਂਤਰਾ ਨਾਮ ਜਿੱਤੇ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਪਰਸਾਬਾ ਦਾ ਨਾਮ ਅਸਤੇ ਮਾ ਜੀ ਸਰਪੰਚ ਅਮਨਦੀਪ ਸਿੰਘ ਆਬਾਦੀ ਡੇਰਾਬਾਦ ਅਸੂ ਸਿੰਘ ਪੰਚਾਇਤੋਂ ਜੀ ਹਾਲੇ ਕੀ ਕਰਜ ਜਾਊਗਾ ਜਿਹੜੀ ਅਰਦਾਸ ਕੀਤੀ ਹੈ 20 ਬੰਦੇ ਦੀ ਲੰਮੀ ਬਣਾ ਕੇ ਦੇਖੋ ਜੀ ਐਸੀ ਤੇ ਅਰਦਾਸ ਸਹੀ ਗੁਰੂ ਮਹਾਰਾਜ ਸਾਹ ਅੱਗੇ ਕੀਤੀ ਹੈ ਜੀ ਸਾਡੇ ਉੱਗੇ ਕਲਾਕਾਰ ਸੀਗੇ ਜੀ ਜਵਿੰਦਾ ਜੀ ਔਰ ਬਹੁਤ ਵਧੀਆ ਗਾਉਂਦੇ ਆ ਗਾਉਂਦੇ ਸੀ ਗਾਉਂਦੇ ਰਹਿਣਗੇ ਔਰ ਮਹਾਰਾਜ ਕਿਰਪਾ ਕਰੇ ਆਪਣੇ ਛੇਤੀ ਤੋਂ ਛੇਤੀ ਆਪਣੇ ਘਰ ਪਰਤਣ ਔਰ ਬੈਲਟੀ ਲੇਟਰ ਤੋਂ ਮੁਕਤੀ ਪਾਉਣ ਔਰ ਫਿਰ ਪੰਜਾਬੀ ਗਾਇਕੀ ਨੂੰ ਸਿਖਰਾਂ ਤੇ ਲੈ ਕੇ ਜਾ ਕਿੰਨਾ ਕੁ ਹੁਣ ਅਰਦਾਸ ਬੇਨਤੀ ਕੀਤੀ ਗਈ ਹੈ ਕਿ ਲਗਦਾ ਅਰਦਾਸ ਬਹੁਤ ਤਾਕਤ ਆ ਕਿੰਨਾ ਕਿ ਜਿਹੜਾ ਫਿਰ ਤੋਂ ਜਿਹੜਾ ਠੀਕ ਹੋ ਰਿਹਾ ਹੈ ਇਹ ਅਰਦਾਸ ਤੇ ਬਹੁਤ ਵੱਡੀ ਤਾਕਤ ਹੈ ਸਾਨੂੰ ਦਸਵੇਂ ਪਾਤਸ਼ਾਹ ਨੇ ਤਾਕਤ ਇਹਨੀ ਅਰਦਾਸ ਦੀ ਬਖਸ਼ੀ ਹੈ ਜੀ ਕਿ ਜਿਹੜੀ ਅਰਦਾਸ ਸੱਚੇ ਮਨੋਂ ਕਰਾਂਗੇ ਜਰੂਰ ਕਬੂਲ ਹੋਊਗੀ ਔਰ ਸਾਨੂੰ ਇਨਾ ਯਕੀਨ ਹੈ ਗੁਰੂ ਮਾਰਗ ਗੁਰੂ ਪਾਤਸ਼ਾਹ ਤੇ ਕਿ ਸਾਡੇ ਕਲਾਕਾਰ ਵੱਡੇ ਭਰਾ ਜਿਉਂਦਾ ਜੀ ਫੇਰ ਗਾਇਕੀ ਦੇ ਰਾਤੇ ਆਉਣਗੇ ਜਰੂਰ ਆਉਣਗੇ ਹਰ ਹਾਲਤ ਚ ਆਉਣਗੇ ਸਾਨੂੰ ਪੂਰਾ ਵਿਸ਼ਵਾਸ ਹੈ ਬੀਰੂ ਮਹਾਰਾਜ ਤੇ ਜੀ ਲੱਗਦਾ ਸਾਫ ਸੁਥਰੀ ਗਾਇਕੀ ਕਹਿੰਦੇ ਸੀ ਹਾਂਜੀ ਬਿਲਕੁਲ ਜੀ ਬਹੁਤ ਸਾਫ ਸੁਥਰੀ ਜੀ ਪੂਰੀ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੀ ਪੂਰੀ ਸਾਫ ਸੁਥਰੀ ਔਰ ਕਿਸੇ ਕੰਟਰੋਵਰਸੀ ਚ ਨਹੀਂ ਆਪਣੀ ਗਾਇਕੀ ਨੂੰ ਸਿਰਖਾਂ ਤੱਕ ਲੈ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਔਰ ਆਲ ਵਰਡ ਦੇ ਵਿੱਚ ਪੰਜਾਬੀ ਰਹਿੰਦੀ ਦੁਨੀਆ ਦੇ ਵਿੱਚ ਸਾਰਿਆਂ ਨੂੰ ਖੁਸ਼ ਕੀਤਾ ਲੱਗਦਾ ਹਰ ਇੱਕ ਤਾਂ ਬਲੌਗ ਜਿਹੜੇ ਨੇ ਆਪਣੇ ਆਪਣੇ ਤਰ੍ਹਾਂ ਮੰਡਲੇ ਰਤਗੀਤੀ ਕਰ ਰਹੇ ਨੇ ਬਿਲਕੁਲ ਜੀ ਬਿਲਕੁਲ ਭਾਰਤ ਦੇ ਲੋਕ ਚਾਹੇ ਕੋਈ ਵੀ ਅਰਦਾਸ ਬੇਨਤੀ ਜਾ ਕੇ ਕਰਦੇ ਆਂ ਛੇਤੀ ਛੇਤੀ ਆਪਣੇ ਪਰਿਵਾਰ ਵਿੱਚ ਵਾਪਸ ਪਰਤ ਲੱਗਦਾ ਨਹੀਂ ਇਹ ਮੌਤੇ ਮੂੰਹ ਚ ਵਾਪਸ ਨਿਕਲ ਗਿਆ ਸਾਡਾ ਵੀ ਬਿਲਕੁਲ ਜੀ ਗੁਰੂ ਪਾਤਸ਼ਾਹ ਨੇ ਬੜਾ ਵੱਡਾ ਹੱਥ ਦੇ ਕੇ ਰੱਖਿਆ ਜੀ ਜੇ ਆਪਾਂ ਕਹਿ ਸਕੀਏ ਵੀ ਜੇ ਜਵੇਂ ਕਹਿ ਕਹਾ ਜਾਂਦਾ ਜੀ ਜਿਸ ਕੋ ਰਾਕੇ ਸਾਕੇ ਮਾਰ ਸਕੇ ਨਾ ਕੋਈ ਇਸ ਕਰਕੇ ਜੀ ਬੜੀ ਮਹਾਰੀ ਕਿਰਪਾ ਹੀ ਹੈ ਬਾਕੀ ਕੋਈ ਗੱਲ ਨਹੀਂ ਮਾਰ ਕਿਰਪਾ ਕਰੇਗਾ ਜੀ ਆਪ ਫੇਰ ਬਲੰਦੀਆਂ ਤੇ ਆਉਣਗੇ ਜੀ ਜਰੂਰ ਜਲਦੀ ਤੋਂ ਜਲਦੀ ਠੀਕ ਹੋ ਕੇ ਆਉਣਗੇ ਅਰਦਾਸ ਬੇਨਤੀ ਮਹਾਰਾਜ ਜੀ ਕੀਤੀ ਹੈ ਜੀ ਔਰ ਕਰ ਵੀ ਰਹੇ ਨੇ ਲੋਕ ਠੀਕ ਅੱਜ ਬਾਪੇ ਪੰਡਤ ਦੱਸ ਕੇ ਅੱਜ ਕਿਹਦੀ ਲੱਭੀ ਮਵਾਸੀ ਤੇ ਅਰਦਾਸ ਕੀਤੀ ਗਈ ਇਹ ਕਿਹੜੇ ਘੋੜਾ ਸਾਡੇ ਦੀ 10 ਪਾਈ ਅੰਗਰੇਜ਼ ਸਿੰਘ ਹੈਡ ਗ੍ਰੰਥੀ ਗੁਰਦੁਆਰਾ ਕੌਲਸਰ ਸਾਹਿਬ ਜੀ ਵਿਖੇ ਪੰਜਾਬ ਲੋਕ ਗਾਇਕ 라ਵੀ ਜਵੰਦੇ ਦੀ ਦੇਹ ਰੁਗਤਾ ਤਾਂਦੂਸੀ ਬਾਤੇ ਅਰਦਾਸ ਕੀਤੀ ਗਈ ਹੈ ਜੀ ਇਹ ਅਰਦਾਸ ਸਮੂਹ ਸੰਗਤਾਂ ਵੱਲੋਂ ਕਰਵਾਈ ਗਈ ਹੈ ਸਭ ਤੋਂ ਪਹਿਲਾਂ ਇਨਸਾਨ ਦੇ ਨਾਤੇ ਮਾਪਿਆਂ ਦਾ ਇਕਲੋਤਾ ਬੱਚਾ ਹੈ ਉਹਤੇ ਭੈਣ ਦਾ ਇਕਲੋਤਾ ਭਰਾ ਏ ਪਤਨੀ ਦਾ ਪਤੀ ਏ ਦੋ ਛੋਟੇ ਬੱਚਿਆਂ ਦਾ ਬਾਪ ਏ ਲੋਕਾਇਕ ਬਾਦ ਵਿੱਚ ਪਹਿਲਾ ਇਨਸਾਨ ਦੇ नाते ਆਈਏ ਇੱਕ ਪਰਿਵਾਰ ਦਾ ਜੀ ਹੋਣ ਦੇ ਨਾਤੇ ਇਨਸਾਨ ਦੇ ਨਾਤੇ ਹੋਣ ਦੇ ਨਾਤੇ ਉਸ ਲੋਕਾਇਕ ਕਰਾਵੇ ਜਵੰਦੇ ਦੀ ਦੇਰੋਗਤਾ ਤੰਦੁਰੀ ਸਾਹਿਬ ਅਰਦਾਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚਰਨਾਂ ਵਿੱਚ ਕੀਤੀ ਗਈ ਏ ਪਪੀ ਉਹ ਬਹੁਤ ਹੀ ਮਿੱਠੇ ਸਾਹ ਸਾਦੇ ਅਦਾਸਾ ਹੋ ਗਏ ਉਹ ਜਿਹਦੇ ਬਾਅਦ ਕਿ ਲੱਗਦਾ ਕਿ ਵਧੀਆ ਗਾਇਕੀ ਸਾਥ ਹੁੰਦੀ ਜਾਂਦੀ ਰਹਿੰਦਾ ਸੀ ਜਿਸ ਦੇ ਕਰਕੇ ਪਿਆਰ ਕਰਦੇ ਨੇ ਹਾਂਜੀ ਇਹ ਸਿੰਗਰ ਏ ਨਾ ਕਿਸੇ ਨੂੰ ਕੋਈ ਕੰਟਰੋਵਰਸੀ ਏ ਨਾ ਕੋਈ ਈਰਖਾबाजी ਏ ਜਦੋਂ ਮੈਂ ਕਿਸੇ ਨੂੰ ਮਿਲਦਾ ਬੜੇ ਪ੍ਰੇਮ ਮਿੱਠੇ ਸੁਭਾਣਾ ਮਿਲਦਾ ਸੀ ਤੇ ਦੁਨੀਆ ਵਿੱਚ ਜੋ ਇਨੇ ਗੀਤ ਗਾਏ ਹਨ ਸਾਫ਼ ਸੁਥਰੇ ਗੀਤ ਗਾਏ ਹਨ ਪ੍ਰਵਾਚ ਬਹਿਣ ਵਾਲੇ ਸੁਣਨ ਵਾਲੇ ਸਰਦਾਰੀ ਵਾਲੇ ਇਸ਼ਤਾਂ ਵਾਲੇ ਗੀਤ ਗਾਏ ਹਨ ਲੋਕ ਪਿਆਰ ਕਰਦੇ ਹਨ ਉਸ ਪਿਆਰ ਸਦਕਾ ਹਰੇਕ ਥਾਂ ਤੇ ਗੁਰੂ ਘਰ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਗੁਰਦੁਆਰਾ ਅੰਬ ਸਾਬ ਜਾਂ ਹੋਰ ਵੀ ਗੁਰੂ ਘਰਾਂ ਵਿਖੇ ਅਰਦਾਸ ਬੇਨਤੀ ਸੰਗਤਵਾਂ ਨੂੰ ਕਰਵਾਈ ਗਈ ਏ ਕਿ ਮਾੜੀ ਕਿਰਪਾ ਕਰਨ ਇਸ ਬੱਚੇ ਨੂੰ ਛੇਤੀ ਛੇਤੀ ਦੇ ਰੋਗ ਤੋਂ ਤੰੁਸੀ ਬਖਸ਼ਣਾ ਕਿ ਹਸਪਤਾਲੋਂ ਆਪਣੇ ਘਰ ਜਾਵੇ ਤੇ ਆਪਣੇ ਪਰਿਵਾਰ ਦੇ ਸੋ ਸ਼ਾਂਤੀ ਦੇ ਨਾਲ ਜੀਵਨ ਬਤੀਤ ਕਰੇ ਇਹ ਬਾਬਾ ਨੂੰ ਵੀ ਨੈਗੇਟਿਵ ਫੋਟੋ ਬੜੀ ਪਾਰ ਦੇ ਬਸ ਦੂਰ ਰਹਿਣ ਵਾਲਾ ਸੀ ਨਾਲ ਜੀ ਔਰ ਉਹ ਪੀਰ ਕਰਨਾ ਚਾਹਾਂਗੇ ਜੀ ਵੇਖੋ ਜੀ ਜਦ ਆਪਣਾ ਪਰਵਾਜ਼ ਦਾ ਕੋਈ ਜੀ ਮੰਝੇ ਤੇ ਪਿਆ ਹੋਵੇ ਜਾਂ ਹਸਪਤਲ ਪਿਆ ਹੋਵੇ ਕੋਈ ਸੋਚ ਦੀ ਬੋਝ ਨਹੀਂ ਹੁੰਦੀ ਇਹ ਲੋਕ ਉਹ ਹਨ ਜਿਹਨੂੰ ਸਿਆਰਤੀ ਇਨਸਾਨ ਕਿਹਾ ਜਾਂਦਾ ਹੈ ਜੋ ਆਪਣੇ ਪੇਚ ਨੂੰ ਹਾਈਲਾਈਟ ਕਰਨ ਵਾਸਤੇ ਮਸ਼ੂਰੀ ਕਰਨ ਵਾਸਤੇ ਗਲਤ ਅਫਵਾਹਾਂ ਪਾਉਂਦੇ ਹਨ ਪਰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੀ ਗਲਤਫਹਿਮੀ ਨਾ ਪਾਈਏ ਤਾਂ ਕਿਸੇ ਦਾ ਕੋਈ ਜਾਣੇ ਨੁਕਸਾਨ ਹੋ ਸਕੇ ਹੱਥ ਜੋੜ ਕੇ ਬੇਨਤੀ ਕਰਾਂਗੇ ਹੋ ਸਕੇ ਤੇ ਸਰਬੱਤ ਦਾ ਭਲਾ ਮੰਗੀਏ ਜੇ ਆਪਾਂ ਕਿਸ ਨੂੰ ਚੰਗਾ ਨਹੀਂ ਕਹਿ ਸਕਦੇ ਤੇ ਮਾਰੇ ਕਹਿੰਦਾ ਸਾਡਾ ਹੱਕ ਨਹੀਂ ਹੈ ਲੱਗਦਾ ਈ ਬੀਜ ਦਾ ਹੱਕ ਹਰ ਕੋਈ ਹਰ ਤਰ੍ਹਾਂ ਬਦੋਗਾ ਦਾਸਾਂ ਕਰ ਰਿਹਾ ਆਵਾਜ਼ ਬਾਅਦ ਵਿੱਚ ਕਰ ਰਿਹਾ ਕਿ ਲੱਗਦਾ ਜਲਦੀ ਠੀਕ ਹੋ ਜੇ ਹੁਣ ਫਿਰ ਤੋਂ ਆ ਜਿਹੜਾ ਜਿਆਦੀ ਲੋਕਾਂ ਦੀ ਸੇਵਾ ਕਰੇਗਾ ਦੇਖੋ ਜੀ ਡਾਕਟਰਾਂ ਵੱਲੋਂ ਤੇ ਇੱਕ ਜਵਾਬ ਹੀ ਸਿੱਿ ਮਿਲਿਆ ਡਾਕਟਰੋਂ ਨਾ ਸੀ ਕੀਤੀ ਗਈ ਪਰ ਇੰਨੇ ਦੁਨੀਆਂ ਦੇ ਵਿੱਚ ਸੰਗਤਾਂ ਵਿਚ ਅਰਦਾਸ ਬੇਨਤੀ ਹੋਈ ਏ ਬਿਰਥੀ ਕਦੇ ਨਾ ਹੋਵੇ ਜਨਕੀ ਅਰਦਾਸ ਨਾਨਕ ਚੁਰਗਪਦ ਕਾ ਪੂਰਨ ਗੁਣਤਾਸ ਸੰਗਤਾਂ ਨੇ ਅਰਦਾਸ ਕੀਤੀ ਏ ਉਹ ਰਾਵੇ ਜਵੰਦਾ ਇੱਕ ਮੌਦੇ ਮੂੰਹ ਤੋਂ ਬਚ ਕੇ ਕਾਰ ਵਾਪਸ ਆਈ ਬਾਲ ਦੀ ਆਗਤ ਰੱਬ ਬਚਾ ਲੈਂਦਾ ਜੇ ਰੱਬ ਆਪ ਕਿਰਪਾ ਕਰੇ ਪ੍ਰਭ ਪਾਵਿ ਬਿਨ ਸਾਂਝ ਤੇ ਰੱਖੇ ਜੇ ਪ੍ਰਭ ਨੂੰ ਪਾ ਜਾਵੇ ਤੇ ਬਿਨ ਆਸਵਾਸਾਂ ਤੋਂ ਰੱਖ ਲੈਂਦਾ ਏ ਤਾਤੀ ਵਾਰ ਨੂੰ ਲਾ ਗਈ ਪਾਰ ਪਰਮ ਸਰਨਾਈ ਮਾਰ ਤਤੀ ਵਾਲ ਦੇ ਗੰਦਾ ਜਦੋਂ ਮਾਰ ਕਿਰਪਾ ਕਰਦਾ ਏ ਮੇਰਾ ਹੱਤ ਗੁਰਖਵਾਲਾ ਹੋਵਾ ਤਾਰ ਕਿਰਪਾ ਪ੍ਰਭਾਤ ਰਖ ਹਰ ਗੁਰ ਨਵਨ ਰੋਆ ਸੰਗਤਾਂ ਦੀ ਅਰਦਾਸ ਕਰੀ ਬਿਰਤੀ ਨਹੀਂ ਜਾਂਦੀ ਸੰਗਤਾਂ ਵਿੱਚ ਪ੍ਰਭ ਆਪ ਵਰਸਦਾ ਏ ਰੱਬ ਆਪ ਵਰਸਦਾ ਏ ਸਭ ਤੋਂ ਵੱਡੀ ਮਾਂ ਦਾ ਦਰਜਾ ਏ ਤੇ ਜਦੋਂ ਮਾਂ ਨੇ ਆਵਾਜ਼ ਮਾਰੀ ਜਵੰਦਿਆ ਤੋਂ ਚਾਹੁੰਦਾ ਕਿ ਤੇਰੀ ਮਾਂ ਹਨੇਰੇ ਚ ਰਵੇ ਕਿ ਜਾਂ ਚਾਨਣ ਚ ਰਵੇ ਜਦੋਂ ਇਹ ਮਾੜੇ ਪੁਕਾਰ ਕੀਤੀ ਜਵੰਦਾ ਦੀ ਅੱਖਾਂ ਚ ਪਾਣੀ ਆ ਗਿਆ ਕਿ ਐਂ ਤੋਂ ਮੁਰਾਦ ਮਾਂ ਦਾ ਦਰਜਾ ਬੜਾ ਹੁੰਦਾ ਏ ਮਾਂ ਦੀਆਂ ਅਸੀਸਾਂ ਲਗਦੀਆਂ ਹਨ ਪਰ ਇੱਥੇ ਸੰਗਤਾਂ ਵੱਲੋਂ ਬੜਾ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਗੁਰੂ ਘਰਾਂ ਵਿਖੇ ਅਰਦਾਸਾਂ ਕੀਤੀਆਂ ਗਈਆਂ ਉਹਨਾਂ ਅਰਦਾਸਾਂ ਸਦਕਾ ਇਹ ਜਵੰਦਾ ਇੱਕ ਮੌਤ ਦੇ ਮੂੰਹ ਤੋਂ ਬਚ ਕੇ ਹੋਸ਼ ਵਿੱਚ ਆਇਆ ਏ ਮਾਹਰ ਹੀ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਇਹ ਛੇਤੀ देर उगता ਤਾਂ ਤੁਸੀਂ ਬਖਸ਼ ਗਿਆ ਆਪਣੇ ਘਰ ਵਿੱਚ ਜਾਵੇਗਾ ਜੀ